ਹਾਂ, ਹੁਣ ਇਹਨੂੰ ਟਰੇ 'ਚ ਪਾਓ।
ਟਰੇ ਟਰੇ।
ਬਸ ਕੈਮਰੇ ਅੱਗੇ ਕਰਨੀ ਪੈਣੀ।
ਆ ਲਓ ਜੀ, ਸਾਡੀ ਗੁੜ ਵਾਲੀ ਚਾਹ ਬਣ ਕੇ ਤਿਆਰ ਹੋ ਗਈ।
ਹੁਣ ਪੀ ਕੇ ਖੁਦ ਦੱਸੋ।
ਲਾਓ ਜੀ, ਚੁਸਕੀ ਲਾਓ।
ਦੇਖਿਆ ਜੋ ਆਰਕੇ ਵੱਲੋਂ ਟੀ ਸਟਾਲ ਵੱਲੋਂ ਜਿਹੜੇ ਚਾਹ ਪਿਆਈ ਜਾ ਰਹੀ ਆ ਔਰ ਸ਼ੂਗਰ ਹੈ ਚਾਹ ਪਿਆਈ ਹੈ, ਜਿਸ ਦੇ ਚੁਸਕੇ ਲੈ ਰਹੇ ਸਾਡੇ ਚਾਹ
ਸੱਚਮੁੱਚ ਚਾਹ ਜਿਹੜੀ ਆ, ਵਾਕਈ ਇਹ ਚਾਹ ਬਹੁਤ ਸਵਾਦ ਹੈ ਜੀ ਤੇ ਇਹ ਪਿਓਰ ਗੁੜ ਦੀ ਚਾਹ ਆ ਤੇ ਜਿਹੜਾ ਕਿ ਟੇਸਟ ਹਰ ਜਗ੍ਹਾ ਤੇ ਐਡਾ ਵਧੀਆ ਮੈਨੂੰ ਦੇਖਣ ਲਈ ਨਹੀਂ ਮਿਲਿਆ। ਤੇ ਸੱਚਮੁੱਚ ਜਦੋਂ ਵੀ ਤੁਸੀਂ ਆਓ ਕਚਹਿਰੀ ਦੇ ਵਿੱਚ ਤੇ ਇਹ ਮੇਨ ਤੇ ਸੜਕ ਦੇ ਅੰਦਰ ਜਿਹੜੀ ਦੁਕਾਨ ਆ ਕੰਪਲੈਕਸ ਦੇ ਸਾਹਮਣੇ, ਤੇ ਚਾਹ ਬਹੁਤ ਸਵਾਦ ਹੈ ਜੀ ਪਿਓਰ ਗੁੜ ਦੀ।
ਕੰਪਲੈਕਸ ਦੇ ਸਾਹਮਣੇ।
ਮਿਸਾਲ ਹੈ ਕਿ ਬੇਮਿਸਾਲ?
ਬਹੁਤ ਵਧੀਆ।
ਨਹੀਂ, ਉਹਨੂੰ ਮਿਸਾਲ ਚ ਗਿਣਿਆ ਜੀ ਕਿ ਬੇਮਿਸਾਲ ਗਿਣਿਆ ਜੀ?
ਬੇਮਿਸਾਲ।
ਔਰ ਇੱਥੇ ਜਿਹੜੀ ਗੁੜ ਦੀ ਚਾਹ ਜਿਹੜੀ ਆ, ਉਹ ਸ਼ੂਗਰ ਰਹਿਤ ਪਿਆਈ ਜਾ ਰਹੀ ਹੈ ਔਰ ਚੰਗੀ ਚਾਹ ਔਰ ਫੇਮਸ ਹੋ ਰਹੀ ਹੈ। ਅਸੀਂ ਗੱਲ ਕਰਾਂਗੇ ਆਰ ਕੇ ਸਾਹਿਬ।
ਇਹਦਾ ਧੰਨਵਾਦ, ਅਸੀਂ ਸ਼ੁਕਰ ਉਹਦਾ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਜਿਹਨੇ ਇਹ ਕੰਮ ਚਲਾਇਆ, ਜਿਹਦੇ ਮਤਲਬ ਇਹ ਚਾਹ ਪੀ ਕੇ ਏਡੀ ਏਡੀ ਦੂਰੋਂ ਲੋਕੀ ਚਾਹ ਪੀਣ ਆਉਂਦੇ ਆ।
ਤੇ ਕਿੰਨੀ ਕੁ ਆਪਣੀ ਇਨਕਮ ਹੋ ਜਾਂਦੀ ਜੀ?
ਇਨਕਮ ਹੁਣ ਇਹਦਾ ਤੇ ਇਹ ਸਹੀ ਆ, ਕੋਈ ਗਾਹਕ ਦੇ ਸਿਰ ਤੇ ਹੀ ਹੈ ਇਹ।
ਤੇ ਜਿਹੜਾ ਤੁਸੀਂ ਆਹ ਖੋਲਿਆ ਟੀ ਸਟਾਲ ਚਾਹ ਦਾ, ਇਹਦੇ ਬਾਰੇ ਚਾਰਜ ਦੇ ਰਹੇ ਕੋਈ ਇਹਨਾਂ ਨੂੰ, ਕੋਈ ਜਿਹਨਾਂ ਦਾ ਕੋਈ ਜਗ੍ਹਾ ਦਿੱਤੀ?
ਇਹ ਤੇ ਇੱਕ ਅਸੀਂ ਵਕੀਲਾਂ 'ਚ ਵਸੀਕਿਆਂ 'ਚ ਬੈਠੇ ਹੋਏ ਆ, ਇੱਕ ਆਪਣਾ ਟਾਈਮ ਪਾਸ ਕਰਨ ਵਾਸਤੇ ਵੀ ਆਪਣੇ ਬੱਚੇ ਪਾਲਦੇ ਪਏ।
ਤੇ ਇਨਕਮ ਕਿੰਨੀ ਵੈਸੇ?
ਇਹਦਾ ਇਹ ਹੈ ਕਿ ਆਪਣਾ ਰੋਟੀ ਪਾਣੀ ਦਾ ਚੱਲ ਸਕਦਾ।
ਤੇ ਬੱਚੇ ਜਿਹੜੇ ਆਪਣੇ ਪੜ੍ਹਦੇ ਆ ਤੇ ਉਹਨਾਂ ਦੇ ਕਿਤਨਾ ਇਹ ਆਪਣਾ ਬੱਚੇ ਦੀ ਪੜ੍ਹਾਈ ਦਾ ਕਿਤਨਾ ਖਰਚਾ ਨਿਕਲਦਾ?
ਬੱਚੇ ਪੜ੍ਹਦੇ ਬੱਚੇ ਪੜ੍ਹਦੇ ਆ। ਬੱਚੇ ਦਾ ਪੜ੍ਹਾਈ ਦਾ ਇਦਾਂ ਹੈ ਕਿ ਮੈਂ ਨੌਕਰੀ ਕੋਈ ਨਹੀਂ ਕਰਦਾ, ਅਸੀਂ ਦੋਵੇਂ ਜੀ ਰਲ ਕੇ ਕੰਮ ਕਰਦੇ ਹਾਂ ਤੇ ਅਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਕਰਦੇ ਹਾਂ।
ਅੱਛਾ, ਹੋਰ ਨਾਲ?
ਕਿੰਨੇ ਜੀ ਜੀ?
ਅਸੀਂ ਚਾਰ ਜੀ, ਦੋ ਬੱਚੇ, ਇੱਕ ਬੇਟੀ ਇੱਕ ਬੇਟਾ।
ਪੜ੍ਹ ਰਹੇ ਆ?
ਹਾਂਜੀ, ਪੜ੍ਹਦੇ ਆ।
ਕਿੰਨੀ ਕਲਾਸ?
ਇੱਕ ਪੜ੍ਹਦੀ ਆ ਬਾਰ੍ਹਵੀਂ ਚ ਬੇਟੀ ਪੜ੍ਹ ਰਹੀ ਹੈ ਤੇ ਮੁੰਡਾ ਕਾਲਜ ਜਾਂਦਾ।
ਅੱਛਾ, ਹੁਣ ਚਾਹ ਦੇ ਨਾਲ ਹੋਰ ਕਿਹੜੀ ਕਿਹੜੀ ਚੀਜ਼ ਦੇ ਰਹੇ ਜੀ ਨਾਲ?
ਕੀ ਵੈਰਾਈਟੀ ਦੇ ਰਹੇ?
ਅਸੀਂ ਮੱਠੀ ਦਿੰਦੇ ਪਏ ਆ, ਮੱਠੀਆਂ, ਬਿਸਕੁਟ, ਭੁਜੀਆ।
ਕਵਲਜੀਤ ਕੌਰ।
ਆਹ ਜਿਹੜੀ ਦੁਕਾਨ ਦੀ ਚਾਹ ਦੀ ਕਿੱਥੇ ਕਰ ਰਹੇ ਜੀ ਤੁਸੀਂ?
ਅਸੀਂ ਕਚਹਿਰੀ ਡਿਸਟ੍ਰਿਕਟ ਜ਼ਿਲ੍ਹਾ ਕੰਪਲੈਕਸ ਡੀਸੀ ਦਫ਼ਤਰ।
ਤੇ ਜਿਹੜੀ ਚਾਹ ਦੇ ਵਿੱਚ ਕੀ ਕੀ ਤੁਸੀਂ ਇਸਤੇਮਾਲ ਕਰ ਰਹੇ ਜਦੋਂ ਤੁਸੀਂ?
ਚਾਹ ਜੀ ਖਾਸ ਸਾਡੀ ਗੁੜ ਦੀ ਚਾਹ ਹੁੰਦੀ ਜੇ ਔਰ ਬਹੁਤ ਪਸੰਦ ਕਰਦੇ ਆ। ਉੱਪਰ ਡੀਸੀ ਦਫ਼ਤਰ ਵੀ, ਸਾਰੇ ਦਫ਼ਤਰਾਂ 'ਚ ਜਾਂਦੀ ਹੈ ਔਰ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ।
ਵਧੀਆ ਗੁੜ।
ਜਿਹਦੇ ਨਾਲ ਚਾਹ ਵੀ ਨਹੀਂ ਫੁੱਟਦੀ ਔਰ ਟੇਸਟ ਵੀ ਵਧੀਆ ਹੁੰਦਾ ਉਹਦਾ ਔਰ ਤੁਹਾਨੂੰ ਪੀ ਕੇ ਖੁਦ ਪਤਾ ਲੱਗ ਜਾਏਗਾ।
ਔਰ ਉਹ ਪੱਤੀ ਦਾ ਇਸਤੇਮਾਲ ਕਿਹੜਾ ਕੀਤਾ ਜਾ ਰਿਹਾ?
ਢਾਈ ਸੌ ਵਧੀਆ।
ਕੰਪਨੀ ਵਾਲੀ ਵਧੀਆ ਇਸਤੇਮਾਲ।
ਕੀ ਨਾਂ ਕੀ ਉਹ ਕੰਪਨੀ ਦਾ ਜਿਹੜੀ ਕਰ?
ਅਹ, ਸੁਗੰਧ ਪ੍ਰੀਮੀਅਮ।
ਤੇ ਜਿਹੜਾ ਇਹ ਜਿਹੜਾ ਚਾਰਜ ਕੀ ਲੈ ਰਹੇ ਪਰ ਫ੍ਰੀ ਕੱਪ ਦਾ ਜੋ ਦੇ ਰਹੇ ਆਪਣਾ?
ਗੁੜ ਵਾਲੀ ਚਾਹ ਦਾ ਹੈਗਾ ਜੇ ਕੱਪ ਵੀਹ ਰੁਪਏ ਦਾ ਔਰ ਸਿੰਪਲ ਚਾਹ ਹੈਗੀ ਪੰਦਰਾਂ ਰੁਪਏ ਦਾ ਕੱਪ।
ਟੀ ਸਟਾਲ ਨੂੰ ਜਿਹੜੇ ਚਾਹ ਪਿਆਈ ਜਾ ਰਹੀ ਆ ਔਰ ਸ਼ੂਗਰ ਹੈ ਔਰ ਰੰਧਾਵਾ ਜੀ ਆ ਔਰ ਸਾਡੇ ਆਰ ਕੇ ਚੌਧਰੀ ਸਾਹਿਬ, ਉਹਨਾਂ ਦੀ ਵਾਈਫ ਆ, ਵੇਖੋ ਕਿੱਦਾਂ ਸਪਲਾਈ ਕਰ ਰਹੇ ਆ ਔਰ
ਚੌਲ ਤੇ ਰੋਟੀ ਖਾਣਾ ਲੈ ਆਉਂਦੇ।
ਖਾਣਾ ਵੀ ਹੁੰਦਾ ਚਪਾਤੀ ਹੁੰਦੀ, ਚਾਵਲ
ਹਾਂਜੀ, ਤੁਸੀਂ
ਅਸੀਂ ਆਪਣੇ ਘਰੋਂ ਹੀ ਬਣਾ ਕੇ ਕਿਸੇ ਵੇਲੇ ਲਿਆਉਂਦੇ ਆ ਤੇ ਘਰੋਂ ਹੀ ਇੱਥੇ ਮਤਲਬ ਜਿੰਨਾ ਕੁ ਲੱਗਦਾ ਉਨਾ ਕੁ ਲੈ ਆਈਦਾ।
ਮਤਲਬ ਚਾਹ ਦੇ ਨਾਲ ਤੁਸੀਂ ਖਾਣ ਪੀਣ ਦਾ, ਲੰਚ ਦਾ, ਬ੍ਰੇਕਫਾਸਟ ਦਾ ਸਾਰਾ ਕੰਮ ਰੱਖਿਆ ਹੋਇਆ।
ਰੱਖਿਆ।
ਰੋਟੀ ਦੇ ਵਿੱਚ ਕੀ ਕੀ ਆ?
ਰੋਟੀ ਦੇ ਵਿੱਚ ਕੀ ਕੀ ਹੈ?
ਦੋ ਸਬਜ਼ੀਆਂ ਹੁੰਦੀਆਂ, ਚਾਵਲ ਹੁੰਦੇ, ਚਪਾਤੀ ਔਰ ਪਰੌਂਠੇ।
ਆਰ ਕੇ ਵੱਲੋਂ ਟੀ ਸਟਾਲ ਚਾਹ ਦੀ ਦੁਕਾਨ ਚਲਾਈ ਗਈ ਜਾ ਰਹੀ ਸੀ ਤੇ ਉਹਨਾਂ ਨੂੰ ਇੱਕ ਪਬਲਿਕ ਇੱਕ ਮੈਸੇਜ ਦਿੱਤਾ ਗਿਆ ਕਿ ਜਿਹੜੀ ਗੁੜ ਦੀ ਚਾਹ ਆ, ਫੇਮਸ ਆ ਔਰ ਕਈ ਰੋਗਾਂ ਤੋਂ ਰਹਿਤ ਕਰਦੀ ਇਨਸਾਨ ਨੂੰ ਤੇ ਗੁੜ ਦੀ ਚਾਹ ਸਿਹਤ ਲਈ ਬਹੁਤ ਜ਼ਰੂਰੀ ਹੈ ਕਿ ਗੁੜ ਦੇ ਵਿੱਚ ਉਹ ਤੱਤ ਹੁੰਦੇ ਨੇ ਜਿਹੜੇ ਸਰੀਰ ਨੂੰ ਹਰ ਪੱਖੋਂ ਸਟਰੋਂਗ ਕਰਦੇ ਵੀ ਮਿਹਨਤ ਕਰਕੇ ਬੱਚਿਆਂ ਨੂੰ ਪਾਲ ਰਹੇ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਟਾਰ ਸਟਾਰ ਅੰਮ੍ਰਿਤਸਰ।